ਵਿਸ਼ਵ ਸਿੱਖ ਚੈਂਬਰ ਆਫ਼ ਕਾਮਰਸ ਪੰਜਾਬ ਦੇ ਮੈਡੀਕਲ ਡਾਇਰੈਕਟਰ ਡਾਕਟਰ ਅਮਰਜੀਤ ਸਿੰਘ ਸਚਦੇਵਾ ਦੀ ਅਗਵਾਈ ਹੇਠ ਵਿਸ਼ਵ ਸਿੱਖ ਚੈਂਬਰ ਆਫ਼ ਕਾਮਰਸ ਵੱਲੋਂ ਗਲੋਬਲ ਚੇਅਰਮੈਨ ਸਰਦਾਰ ਪਰਮਜੀਤ ਸਿੰਘ ਚੱਢਾ ਅਤੇ ਉਹਨਾਂ ਦੀ ਦਿੱਲੀ ਟੀਮ ਦੇ ਸਹਿਯੋਗ ਸਦਕਾ ਜ਼ਿਲ੍ਹਾ ਅੰਮ੍ਰਿਤਸਰ ਦੇ ਅਜਨਾਲਾ ਖੇਤਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਮਾਹਿਰ ਡਾਕਟਰ ਸਾਹਿਬਾਨ ਦੀ ਰੇਖ ਹੇਠ ਮੈਡੀਕਲ ਕੈਂਪ ਕੱਲ੍ਹ ਤੋਂ ਵੱਖ-ਵੱਖ ਪਿੰਡਾਂ ਦੇ ਵਿੱਚ ਲਾਏ ਜਾਣਗੇ।
ਸਤਿਗੁਰੂ ਜੀਓ, ਹੜ੍ਹ ਪੀੜਤਾਂ ਵਾਸਤੇ ਸਿੱਖ ਸੇਵਕਾਂ ਨੇ ਸਤਿਗੁਰੂ ਜੀ ਵਰਲਡ ਸਿੱਖ ਚੈਂਬਰ ਕਮਰਸ਼ੀਅਲ ਵੱਲੋਂ ਸਮੂਹ ਸਿੱਖ ਸੰਗਤਾਂ ਨੇ ਮਿਲ ਜੁਲ ਕੇ ਸਹਿਯੋਗ ਨਾਲ ਸਤਿਗੁਰੂ ਜੀ ਦਵਾਈ ਦਾ ਲੰਗਰ ਲਾਉਣ ਲੱਗੇ ਹਨ। ਸਤਿਗੁਰੂ ਜੀਓ, ਮਨੋ ਕਾਮਨਾਵਾਂ ਪੂਰੀਆਂ ਕਰਨੀਆਂ ਸਤਿਗੁਰੂ ਜੀਓ, ਲੋੜਵੰਦਾਂ ਦੀ ਮਦਦ ਕਰਨ ਦਾ ਉਤਸ਼ਾਹ ਚਾਅ ਬਲ ਬਖਸ਼ਿਸ਼ ਕਰਨਾ ਸਤਿਗੁਰੂ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਦੇ ਸਮੂਹ ਸਿੱਖ ਸੰਗਤਾਂ ਦੀ ਅਰਦਾਸ ਹੈ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਉਪਰਾਲਾ ਵਰਲਡ ਸਿੱਖ ਚੈਂਬਰ ਕਮਰਸ਼ੀਅਲ ਵੱਲੋਂ ਕੀਤਾ ਜਾ ਰਿਹਾ, ਬਹੁਤ ਹੀ ਸ਼ਲਾਘਾਯੋਗ ਆ, ਕਿਉਂਕਿ ਪੰਜਾਬ ਦੇ ਅੰਦਰ ਜੋ ਹੜ੍ਹ ਆਏ, ਹੜ੍ਹਾਂ ਦੀ ਮਾਰ ਦੇ ਅੰਦਰ ਜਿਹੜੇ ਪਿੰਡ ਆਏ ਆ, ਤਕਰੀਬਨ ਮੀਡੀਏ ਨੇ 1400 ਪਿੰਡ ਦੀ ਰਿਪੋਰਟ ਦਿੱਤੀ ਹੈ। ਉਹਦੇ ਤੋਂ ਜਿਹੜੇ ਪ੍ਰਭਾਵਿਤ ਲੋਕ ਹੋਏ ਆ, ਉਹਨਾਂ ਨੂੰ ਇਸ ਵੇਲੇ ਕਿਉਂਕਿ ਘਰ ਰੁੜ੍ਹ ਗਏ ਨੇ, ਪਸ਼ੂ ਰੁੜ੍ਹ ਗਏ ਨੇ, ਖੇਤੀ ਰੁੜ੍ਹ ਗਈ ਹੈ, ਤੇ ਇਹਦੇ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਹੁਣ ਅਰਦਾਸ ਵੀ ਕੀਤੀ ਹੈ, ਮਹਾਰਾਜ ਕਿਰਪਾ ਕਰਨ। ਅਸੀਂ ਅਰਦਾਸਾਂ ਬੇਨਤੀਆਂ ਵੀ ਕਰ ਰਹੇ ਹਾਂ ਕਿ ਮਹਾਰਾਜ ਚੜ੍ਹਦੀ ਕਲਾ ਕਰਨ।
ਇਸ ਮੌਕੇ ਤੇ ਵਿਸ਼ਵ ਸਿੱਖ ਚੈਂਬਰ ਆਫ਼ ਕਾਮਰਸ ਦੇ ਗਲੋਬਲ ਚੇਅਰਮੈਨ ਸਰਦਾਰ ਪਰਮਜੀਤ ਸਿੰਘ ਚੱਢਾ ਅਤੇ ਹੋਰ ਪਤਵੰਤਿਆਂ ਨੇ ਮਾਨਵਤਾ ਦੀ ਸੇਵਾ ਵਿੱਚ
ਤੇ ਅਸੀਂ ਦਿੱਲੀ ਤੋਂ ਟਰੱਕ ਭਰ ਕੇ ਮੈਡੀਸਨਸ ਲੈ ਕੇ ਆਏ ਹਾਂ। ਇਹ ਮੈਡੀਸਨ ਉਸ ਤਰ੍ਹਾਂ ਨਹੀਂ ਹੈ ਜਿਵੇਂ ਕਿ ਆਮ ਮੈਡੀਸਨ ਦੀ ਸੇਵਾ ਚੱਲ ਰਹੀ ਹੈ ਕਿ ਸੈਪਰੇਟ ਸੈਪਰੇਟ ਮੈਡੀਸਨ ਆ ਰਹੀ ਹੈ, ਕਿਉਂਕਿ ਹੁੰਦਾ ਕੀ ਹੈ, ਕਿਸੇ ਨੇ ਭੇਜ ਦਿੱਤੀ ਤੇ ਪੂਰੀ ਦੀ ਪੂਰੀ ਐਂਟੀਬਾਇਓਟਿਕ ਭੇਜਤੀ, ਕਿਸੇ ਨੇ ਕਰੋਸਿਨ ਭੇਜਤੀ, ਕਿਸੇ ਨੇ ਐਲਰਜੀ ਦੀ ਦਵਾਈ ਭੇਜਤੀ। ਅਗਰ ਇੱਕ ਗਾਉਂ ਦੇ ਅੰਦਰ ਅਗਰ ਐਟਲੀਸਟ ਦਵਾਈਆਂ ਜਾਣੀਆਂ ਨੇ ਤੇ 30-40 ਤਰ੍ਹਾਂ ਦੀ ਦਵਾਈਆਂ ਨੇ ਜਿਹੜੀ ਕਿ ਗਾਉਂ ਦੇ ਅੰਦਰ ਜਾਣੀਆਂ ਨੇ, ਵਿਲੇਜ ਦੇ ਅੰਦਰ ਜਾਣੀਆਂ ਨੇ, ਪਿੰਡ ਦੇ ਅੰਦਰ ਜਾਣੀਆਂ ਨੇ। ਤੇ ਅਸੀਂ ਆਪਣੇ ਡਾਕਟਰਸ ਨਾਲ ਕੰਸਲਟ ਕਰਕੇ, ਜਿਹੜੇ ਦਿੱਲੀ ਦੇ ਏਮਸ, ਲੋਕਲ ਇੱਥੇ ਡਾਕਟਰਸ ਹੈਗੇ ਨੇ ਜਿਹੜੇ ਕਿ ਫੀਲਡ ਵਿੱਚ ਸੇਵਾ ਕਰ ਰਹੇ ਨੇ, ਉਹਨਾਂ ਨਾਲ ਡਿਸਕਸ ਕਰਕੇ 15 ਦਿਨ ਤੋਂ ਅਸੀਂ ਰਿਗਰਸ ਰਿਸਰਚ ਕਰਕੇ ਇੱਕ 33 ਮੈਡੀਸਨਸ ਦੀ ਪੂਰੀ ਪੂਰੀ ਕੰਪਰੀਹੈਂਸਿਵ ਕਿੱਟ ਬਣਾਈ ਹੈ, ਜਿਹਦੇ ਅੰਦਰ ਇੱਕ ਗਾਉਂ, ਇੱਕ ਵਿਲੇਜ, ਇੱਕ ਕਲਸਟਰ, ਇੱਕ ਗੁਰਦੁਆਰੇ ਦੇ ਆਸ-ਪਾਸ ਜਿਹੜੇ ਏਰੀਆ ਹੁੰਦਾ ਨਾ, ਉਹ ਸਾਰੇ ਦੇ ਸਾਰੀ ਪ੍ਰੋਬਲਮਸ ਜਿਹੜੀਆਂ ਹੁੰਦੀਆਂ ਨੇ ਬੇਸਿਕ, ਉਹ ਕਵਰ ਹੋ ਜਾਂਦੀਆਂ ਨੇ ਇਸ ਬਾਕਸ ਦੇ ਨਾਲ। ਇਹਦੇ ਅੰਦਰ ਬੇਸਿਕ ਚੀਜ਼ਾਂ ਹੈਗੀਆਂ ਨੇ ਜਿਵੇਂ ਕਿ ਐਂਟੀਬਾਇਓਟਿਕ, ਮਲਟੀਵਿਟਾਮਿਨਸ, ਡਸਟਿੰਗ ਪਾਊਡਰ, ਜਿਹਦੇ ਨਾਲ ਖਾਰਿਸ਼ ਵਾਰਿਸ਼ ਦੂਰ ਹੁੰਦੀ ਹੈ। ਇਸ ਤੋਂ ਇਲਾਵਾ ਐਂਟੀ ਐਲਰਜੀ, ਬੜੀ ਸਾਰੀ ਦਵਾਈਆਂ ਨੇ, 33 ਤਰ੍ਹਾਂ ਦੀਆਂ ਦਵਾਈਆਂ ਨੇ। ਔਰ ਸਭ ਤੋਂ ਵੱਡੀ ਗੱਲ ਹੈ, ਸਾਰੀ ਦਵਾਈਆਂ ਖੁੱਲੀਆਂ ਹੋਈਆਂ ਨੇ। ਇੱਕ ਇੱਕ ਸਟ੍ਰਿਪ ਹਰ ਇੱਕ ਦੀ 5-5, 10-10 ਸਟ੍ਰਿਪਸ ਹੈਗੀਆਂ ਨੇ, ਜਿਹੜੇ ਕਿ ਇੱਕ ਇੱਕ ਪਿੰਡ ਵਾਸਤੇ ਸਫੀਸ਼ੀਐਂਟ ਹੈਗੀਆਂ ਨੇ। ਤੇ ਇਹ ਅਸੀਂ ਦਵਾਈਆਂ ਕੱਲ ਤੋਂ ਸ਼ੁਰੂ ਕਰਾਂਗੇ door to door, man to man campaign ਕਰਨ ਵਾਸਤੇ। ਸਾਡੇ ਨਾਲ ਡੀਸੀ ਆਫਿਸ ਤੋਂ ਉਹਨਾਂ ਦੀ ਟੀਮ, ਉਹਨਾਂ ਦੇ ਡਾਕਟਰ, ਸਾਡੇ ਕੋਲ ਇੱਥੇ ਜਿਹੜੀ ਨਰਸਿਸ ਹੈਗੀਆਂ ਨੇ, ਸਾਡੇ ਨਾਲ ਜਾਣਗੀਆਂ। ਅਸੀਂ ਵਿਲੇਜ ਟੂ ਵਿਲੇਜ ਕੈਂਪ ਲਗਾਵਾਂਗੇ। ਇਸ ਤੋਂ ਇਲਾਵਾ ਸਾਡੇ ਕੋਲ 50 ਡਿਫਰੈਂਟ ਆਰਗੇਨਾਈਜੇਸ਼ਨਸ ਹੈਗੀਆਂ ਨੇ, ਐਨਜੀਓਜ਼ ਹੈਗੇ ਨੇ, ਜਿਨ੍ਹਾਂ ਨੇ ਸਾਨੂੰ ਕਨੈਕਟ ਕੀਤਾ ਹੈ। ਅਸੀਂ ਉਹਨਾਂ ਨੂੰ ਇਹ ਬਾਕਸਿਸ ਉਹਨਾਂ ਦੇ ਡਿਫਰੈਂਟ ਏਰੀਆਜ਼ ਵਾਸਤੇ, ਹਲਕਾਂ ਵਾਸਤੇ, ਔਰ ਨਾਲ ਸੈਨੀਟਰੀ ਪੈਡਸ ਹੈਗੇ ਨੇ ਸਾਡੇ ਕੋਲ, ਓਡੋਮੋਸ ਹੈਗੀ, ਅਸੀਂ ਉਹਨਾਂ ਨੂੰ ਜੋ ਇਹਨਾਂ ਦੀ ਰਿਕੁਆਇਰਮੈਂਟ ਹੋਏਗੀ, ਉਹ ਅਸੀਂ ਉਹਨਾਂ ਤੋਂ ਲੈਟਰ ਹੈਡ ਤੇ ਰਿਕੁਐਸਟ ਲੈ ਕੇ ਉਹਨਾਂ ਨੂੰ ਦੇਵਾਂਗੇ। ਸੋ ਇਹ ਇੱਕ ਬਹੁਤ ਵੱਡੀ ਜਿਹੜਾ ਪੰਜਾਬ ਦੇ ਅੰਦਰ ਮੁਸੀਬਤ ਆਈ ਹੈ, ਉਹ ਅਸੀਂ ਮਿਲ ਜੁਲ ਕੇ, ਪੂਰਾ ਦੇਸ਼, ਪੂਰਾ ਵਰਲਡ ਅੱਜ ਉਹਨਾਂ ਦੇ ਨਾਲ ਖੜਾ ਹੈ ਤੇ ਅਸੀਂ ਉਹ ਉਹਨਾਂ ਦਾ ਦੁੱਖ ਨੂੰ ਥੋੜਾ ਘੱਟ ਕਰਨ ਵਾਸਤੇ ਦਿੱਲੀ ਤੋਂ ਚੱਲ ਕੇ ਆਏ ਹਾਂ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੜੀ ਵੱਡੀ ਜਿਹੜੀ ਇਹ ਸੁਨਾਮੀ, ਬੜੀ ਵੱਡੀ ਤਰਾਸਦੀ ਜਿਹੜੀ ਹੈ, ਹੜ੍ਹਾਂ ਦਾ ਪ੍ਰਕੋਪ ਜਿਹੜਾ ਚੱਲ ਰਿਹਾ ਪੰਜਾਬ ਦੇ ਵਿੱਚ, ਉਹਦੇ ਲਈ world Sikh chamber of commerce ਜਿਹੜਾ ਉਹ ਅੱਗੇ ਆਇਆ। ਸਾਡੇ ਪਰਮੀਤ ਚੱਢਾ ਜੀ ਗਲੋਬਲ ਚੇਅਰਮੈਨ ਨੇ, ਉਹਨਾਂ ਦੀ ਸਾਰੀ ਦਿੱਲੀ ਦੀ ਟੀਮ ਜਿਹੜੀ ਹੈ ਸਾਡੇ ਕੋਲ ਅੱਜ ਦਵਾਈਆਂ ਦੇ ਟਰੱਕ ਲੈ ਕੇ ਇੱਥੇ ਪਹੁੰਚੀ ਹੈ। ਔਰ ਪੰਜਾਬ ਦੇ ਵਿੱਚ ਵੀ ਸਾਡੇ ਸਾਰੇ ਜਿਹੜੀ ਟੀਮ ਦੇਖ ਰਹੇ ਹੋ, ਔਰ ਜਿਹੜਾ ਸਾਡਾ world Sikh chamber of commerce ਦਾ ਜਿਹੜਾ ਮਿਸ਼ਨ ਹੈ, ਸਾਡਾ ਜਿਹੜਾ ਵਿਜ਼ਨ ਹੈ, ਉਹ ਹੈਗਾ ਦਵਾਈ ਦਾ ਲੰਗਰ, ਪੜ੍ਹਾਈ ਦਾ ਲੰਗਰ ਤੇ ਕਮਾਈ ਦਾ ਲੰਗਰ। ਤੋਂ ਪਿਛਲੀ ਵਾਰੀ ਜਦੋਂ ਹੜ੍ਹ ਆਏ ਸੀਗੇ, ਅਸੀਂ ਵੱਡੇ ਲੈਵਲ ਦੇ ਉੱਤੇ ਬਿਆਸ ਦਰਿਆ ਦੇ ਉੱਤੇ, ਅੱਜ ਵੀ ਅਸੀਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਮਿਲ ਕੇ ਆਏ ਹਾਂ ਔਰ ਸਿਵਲ ਸਰਜਨ ਅੰਮ੍ਰਿਤਸਰ ਦੇ ਨਾਲ ਉਹਨਾਂ ਨਾਲ ਸਾਡੀ ਮੀਟਿੰਗ ਕਰਾ ਕੇ ਇਹ ਆਪਣਾ ਡਿਊਟੀਆਂ ਲਾਤੀਆਂ ਨੇ ਵੀ ਪਿੰਡ ਪਿੰਡ ਜਾ ਕੇ ਅਸੀਂ ਘਰ ਘਰ ਜਾ ਕੇ ਜਿਹੜਾ ਡਿਸਟਰੀਬਿਊਟ ਕਰਾਂਗੇ। ਔਰ ਤੇ ਸਾਡੇ ਜ਼ਿਲ੍ਹੇ ਦੇ ਜਿਹੜੇ ਬਾਰਡਰ ਜ਼ੋਨ ਦੇ ਡੀਆਈਜੀ ਨੇ ਨਾਨਕ ਸਿੰਘ, ਉਹਨਾਂ ਨਾਲ ਵੀ ਮੀਟਿੰਗ ਹੋਈ ਹੈ। ਉਹਨਾਂ ਨੇ ਵੀ ਪੁਲਿਸ ਦੀ ਸਾਡੇ ਨਾਲ ਡਿਊਟੀਆਂ ਲਾਈਆਂ ਨੇ ਵੀ ਉਹਨਾਂ ਨੇ ਵੀ ਨਾਲ ਨਾਲ ਜਾ ਕੇ ਜਿੱਥੇ ਜਿੱਥੇ ਲੋੜ ਹੈ, ਉੱਥੇ ਉੱਥੇ ਸਾਰੇ ਘਰ ਘਰ ਪਹੁੰਚਾਵਾਂਗੇ। ਔਰ ਮਹਾਰਾਜ ਕਿਰਪਾ ਕਰਨ, ਸਤਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖਣ, ਪੰਜਾਬ ਨੂੰ ਨਜ਼ਰ ਜਿਹੜੀ ਹੈ ਉਤਰ ਜਾਏ ਔਰ ਪੰਜਾਬ ਚੜ੍ਹਦੀ ਕਲਾ 'ਚ ਜਾਏ। ਪੰਜਾਬ ਕਿਸੇ ਦਾ ਮੁਹਤਾਜ ਨਹੀਂ ਹੈਗਾ, ਪਰ ਇਹ ਆਪੇ ਹੀ ਸੈਲਫ ਡਿਪੈਂਡ, ਸੈਲਫ ਆਪਣਾ ਕੌਨਫੀਡੈਂਸ ਨਾਲ ਇਕੱਠੇ ਹੁੰਦੇ ਨੇ। ਮੇਰੇ ਨਾਲ ਸਾਰੇ ਡਾਕਟਰਾਂ ਦੀ ਟੀਮ ਵੀ ਹੈ, ਸਾਰੇ ਜਿਹੜੇ ਜੱਜਵੀਰ ਆਹਲੂਵਾਲੀਆ ਜੀ, ਆਪਣਾ ਡਾਕਟਰ ਸਚਦੇਵਾ ਜੀ, ਸਾਡੇ ਕੋਲ ਡਾਕਟਰ ਆਪਣਾ ਸੰਤੋਖ ਸਿੰਘ ਜੀ, ਔਰ ਸਾਰੀ ਤੁਸੀਂ ਟੀਮ ਜਿਹੜੀ ਦੇਖ ਰਹੇ ਹੋ ਆਪਣਾ ਵਿਕਾਸ ਮੰਚ ਤੋਂ ਵੀ, ਔਰ ਸਾਰੇ ਸਾਡੇ ਨਾਲ ਇਕੱਠੇ ਨੇ। ਆਹ ਵਿਪਨਪ੍ਰੀਤ ਹੈ ਬੇਟੀ, ਇਹ ਦੇਖੋ ਪਹਿਲੇ ਦਿਨ ਆਣ ਕੇ 2000 ਰੁਪਏ ਮੇਰੀ ਮੁੱਠ 'ਚ ਫੜਾ ਗਈ। ਮੈਂ ਕਿਹਾ, ਬੇਟੇ ਤੂੰ ਤੇ ਪੜ੍ਹਦੀ ਹੈ, ਤੇ ਅੱਜ ਵੀ ਇਹ 1600 ਜਿਹੜੇ ਨੇ ਉਹ ਟੀ-ਸ਼ਰਟਾਂ ਲੈ ਕੇ ਇੱਥੇ ਆਈ।